ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਸੰਤ ਸਿੰਘ Maskeen Ji ਦੀ ਬਹੁਤ ਹੀ ਵਧੀਆ ਕਥਾ ਹੈਗੀ ਹੈ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੇ ਹਜ਼ਰਤ ਇਮਾਮ ਹੁਸੈਨ ਦਾ ਵਾਕਿਆ ਬੜੀ ਹੀ ਖੂਬਸੂਰਤੀ ਨਾਲ ਬਿਆਨ ਕੀਤਾ ਹੈ, ਜਿਹਨੂੰ ਸੁਣ ਕੇ ਬਹੁਤ ਜ਼ਿਆਦਾ ਤੁਹਾਨੂੰ ਆਨੰਦ ਆਏਗਾ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਇੱਕ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਨ ਕਰਾਵਾਂ, ਗੱਲ ਸਪਸ਼ਟ ਹੋ ਜਾਏਗੀ। ਮੁਹੰਮਦ ਸਾਹਿਬ ਦੇ ਦੋਹਤੇ, ਹਜ਼ਰਤ ਅਲੀ ਦੇ ਲੜਕੇ, ਹਜ਼ਰਤ ਅਲੀ ਮੁਹੰਮਦ ਸਾਹਿਬ ਦੇ ਦਾਮਾਦ ਸਨ।
ਸੱਲੱਲਾਹੁ ਅਲੈਹਿ ਵਸੱਲਮ।
ਹਸਨ ਹੁਸੈਨ ਮੁਹੰਮਦ ਸਾਹਿਬ ਦੇ ਦੋਹਤਰੇ ਸਨ।
ਬਿਲਕੁਲ।
ਹੁਸੈਨ ਛੋਟਾ ਸੀ, ਬਹੁਤ ਛੋਟਾ ਸੀ, ਅਜੇ 6 ਸਾਲ ਦਾ। ਨਾਨੇ ਨੂੰ ਕਹਿਣ ਲੱਗਾ, ਹਜ਼ਰਤ, ਜਿਹੜੀ ਫਜਰ ਦੀ ਨਮਾਜ਼ ਤੁਸੀਂ ਪੜ੍ਹਦੇ ਹੋ ਨਾ, ਮੈਨੂੰ ਵੀ ਉਠਾਣਾ, ਮੈਂ ਵੀ ਪੜ੍ਹਾਂਗਾ ਫਜਰ, ਅੰਮ੍ਰਿਤ ਵੇਲੇ ਦੀ ਨਮਾਜ਼। ਕਿਉਂਕਿ ਪੰਜ ਨਮਾਜ਼ਾਂ ਨੇ, ਜਿਹੜੀ ਸਵੇਰੇ ਪੜ੍ਹਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ। ਫਿਰ ਜ਼ੋਹਰ ਦੀ ਨਮਾਜ਼, ਫਿਰ ਅਸਰ ਦੀ ਨਮਾਜ਼, ਫਿਰ ਮਗਰਬ ਦੀ ਨਮਾਜ਼। ਸ਼ਾਮ ਨੂੰ ਸੂਰਜ ਗਰੂਬ ਹੋ ਜਾਂਦਾ ਹੈ, ਅੰਧੇਰਾ ਹੋ ਜਾਂਦਾ ਹੈ, ਲਾਲੀ ਛਾਈ ਹੁੰਦੀ ਹੈ, ਉਸ ਵਕਤ ਜਿਹੜੀ ਨਮਾਜ਼ ਪੜ੍ਹਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ।
ਬਿਲਕੁਲ।
ਬਾਕੀ ਚਾਰ ਨਮਾਜ਼ਾਂ ਮੁਹੰਮਦ ਸਾਹਿਬ ਦਾ ਇਹ ਦੋਹਤਾ ਪੜ੍ਹਦਾ ਸੀ, ਅਸਰ ਦੀ, ਜ਼ੋਹਰ ਦੀ, ਮਗਰਬ ਦੀ, ਇਸ਼ਾ ਦੀ। ਪਰ ਅੰਮ੍ਰਿਤ ਵੇਲੇ ਵਿਚਾਰਾ ਸੁੱਤਾ ਰਹਿੰਦਾ ਸੀ, ਛੋਟਾ ਬੱਚਾ, ਮਾਸੂਮ। ਤੇ ਕਿਧਰੇ ਇਸ ਮਾਸੂਮ ਬੱਚੇ ਨੇ ਕਹਿ ਦਿੱਤਾ, ਹਜ਼ਰਤ, ਤੁਸੀਂ ਕਹਿੰਦੇ ਹੋ ਫਜਰ ਦੀ ਨਮਾਜ਼ ਦੀ ਮਹਿਮਾ ਬੜੀ ਹੈ, ਅੰਮ੍ਰਿਤ ਵੇਲੇ ਦੀ ਮਹਿਮਾ ਬੜੀ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਬੜੀ ਬਰਕਤ ਹੈ, ਬੜੀ ਬਰਕਤ ਹੈ। ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਬਿਆਨ ਕਰਦੇ ਨੇ, ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼, ਈਰਾਨੀ ਸੂਫੀ ਸੰਤ, ਦੁਆ ਕੁਨ ਬਸ਼ਬ ਚੂੰ ਗਦਾਇਆਂ ਸੋਜ਼, ਅਗਰ ਮੇ ਕੁਨੀ ਬਾਦਸ਼ਾਹੀ ਬਰੋਜ਼। ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਗਦਾਇਆ, ਗਦਾਗਰ, ਭਿਖਾਰੀ। ਸਾਦੀ ਕਹਿੰਦੇ ਨੇ, ਜੋ ਅੰਮ੍ਰਿਤ ਵੇਲੇ ਫਜਰ ਦੇ ਸਮੇਂ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ, ਦਿਨ ਦੇ ਸਮੇਂ ਉਹ ਬਾਦਸ਼ਾਹਾਂ ਦੀ ਜ਼ਿੰਦਗੀ ਨਹੀਂ ਬਤੀਤ ਕਰ ਸਕਣਗੇ, ਰੋਂਦੇ ਪਿੱਟਦੇ ਰਹਿਣਗੇ, ਚਿੱਲਾਂਦੇ ਰਹਿਣਗੇ।
ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਇਸ ਮਾਸੂਮ ਬੱਚੇ ਨੇ ਕਿਹਾ, ਤੁਸੀਂ ਇਤਨੀ ਮਹਿਮਾ ਦੱਸਦੇ ਹੋ, ਫਜਰ ਦੀ ਨਮਾਜ਼ ਮੈਂ ਵੀ ਪੜ੍ਹਨੀ ਹੈ। ਭਾਵੇਂ ਮੁਹੰਮਦ ਸਾਹਿਬ ਨੇ ਆਖਿਆ, ਤੂੰ ਅਜੇ ਛੋਟਾ ਹੈ, ਕੋਈ ਨਹੀਂ, ਤੇਰੀ ਚਾਰਾਂ ਨਾਲ ਵੀ ਗੱਲ ਬਣੇਗੀ। ਜ਼ਿੱਦ ਕੀਤੀ। ਉਹਨੇ ਆਖਿਆ, ਨਹੀਂ, ਮੈਨੂੰ ਘਾਟ ਮਹਿਸੂਸ ਹੁੰਦੀ ਹੈ, ਉਹ ਮੈਂ ਜਿਹੜੀ ਇੱਕ ਨਹੀਂ ਪੜ੍ਹਦਾ। ਹੱਦ ਹੋ ਗਈ, ਮੁਸਲਮਾਨ ਪੰਜ ਵਕਤ ਪੜ੍ਹਦੇ ਨੇ, ਸਿੱਖ ਨੂੰ ਦੋ ਵਕਤ ਦਾ ਸਤਸੰਗ ਹੈ, ਦੋ ਵਕਤ ਵਾਸਤੇ ਵੀ ਟਾਈਮ ਕੋਈ ਨਹੀਂ। ਬੱਚੇ ਨੇ ਇਤਨਾ ਜ਼ੋਰ ਦਿੱਤਾ, ਆਖਿਆ, ਹਜ਼ਰਤ, ਮੈਨੂੰ ਜ਼ਰੂਰ ਫਜਰ ਦੀ ਨਮਾਜ਼ ਦੇ ਸਮੇਂ ਉਠਾਣਾ ਹੈ, ਤੁਸੀਂ ਉਠਾਣਾ ਹੈ, ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਹੈ। ਉਸ ਵਕਤ ਅੰਧੇਰਾ ਵੀ ਹੁੰਦਾ, ਇਕੱਲਾ ਬੱਚਾ ਭੈ ਖਾਂਦਾ ਹੈ, ਤੁਸੀਂ ਲੈ ਕੇ ਜਾਣਾ ਹੈ ਮੈਨੂੰ। ਅਸ਼ਕਬਾਰ ਅੱਖਾਂ ਸਨ, ਬੱਚਾ ਰੁਆਂਦਾ ਜਿਹਾ ਹੋ ਗਿਆ। ਮੁਹੰਮਦ ਸਾਹਿਬ ਨੂੰ ਤਰਸ ਆਇਆ, ਅੱਛਾ ਬੇਟੇ, ਮੈਂ ਤੈਨੂੰ ਉਠਾਵਾਂਗਾ, ਨਾਲ ਲੈ ਜਾਵਾਂਗਾ। ਸਵੇਰੇ ਉਠਾਇਆ, ਖੁਦ ਉਜ਼ੂ ਕੀਤਾ ਹੈ ਮੁਹੰਮਦ ਸਾਹਿਬ ਨੇ, ਬੱਚੇ ਨੇ ਵੀ ਕੀਤਾ ਹੈ। ਇਹ ਪੰਜ ਇਸ਼ਨਾਨਾ ਕਰਦੇ ਨੇ, ਹੱਥ ਪੈਰ ਮੂੰਹ ਧੋਣਾ, ਕੰਨ ਧੋਣੇ, ਵਜ਼ੂ। ਬੱਚੇ ਨੇ ਵੀ ਵਜ਼ੂ ਕੀਤਾ, ਨਮਾਜ਼ ਪੜ੍ਹੀ, ਰਸ ਬੜਾ ਆਇਆ। ਅੰਮ੍ਰਿਤ ਵੇਲੇ ਦੀ ਆਪਣੀ ਮਹਿਮਾ ਹੈ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਹਦੇ ਉੱਤੇ ਬਹੁਤ ਕੁਝ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਭਾਈ ਗੁਰਦਾਸ ਜੀ ਦੀ ਰਚਨਾ ਔਰ ਨੰਦ ਲਾਲ। ਨੰਦ ਲਾਲ ਤੇ ਇੱਥੇ ਤੱਕ ਕਹਿੰਦੇ ਨੇ, ਬੇਦਾਰੀ ਅਸਤ ਜ਼ਿੰਦਗੀ ਐ ਸਾਹਿਬਾਨ ਸ਼ੌਕ, ਗੋਇਆ ਹਰਾਮ ਕਰਦਮ ਆਇੰਦਾ ਖ਼ਵਾਬ ਸੁਬਹ। ਗੋਇਆ ਉਹਨਾਂ ਦਾ ਤਖੱਲੁਸ ਹੈ ਨੰਦ ਲਾਲ ਦਾ। ਭਾਈ ਸਾਹਿਬ ਕਹਿੰਦੇ ਨੇ, ਜਿਸ ਮਨੁੱਖ ਨੇ ਕਿਸੇ ਇੱਕ ਦਿਨ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ, ਉਹਨੂੰ ਇਹ ਸਮਝ ਆਉਂਦੀ ਹੈ, ਅੱਜ ਤੱਕ ਜੋ ਮੈਂ ਅੰਮ੍ਰਿਤ ਵੇਲੇ ਸੁੱਤਾ ਰਿਹਾ, ਹਰਾਮ ਸੁੱਤਾ ਰਿਹਾ, ਮੇਰਾ ਸੌਣਾ ਸਾਰਾ ਹਰਾਮ ਸੀ, ਹਲਾਲ ਨਹੀਂ ਸੀ। ਗੋਇਆ ਹਰਾਮ ਕਰਦਮ। ਇਤਨੀ ਵੱਡੀ ਤਾੜਨਾ ਭਾਈ ਸਾਹਿਬ ਭਾਈ ਨੰਦ ਲਾਲ। ਬੱਚੇ ਨੂੰ ਰਸ ਆਇਆ ਹੈ, ਚੰਗੀ ਫਿਜ਼ਾ ਦੇ ਚੰਗੇ ਮਾਹੌਲ ਦੇ ਵਿੱਚ ਪਲ ਰਿਹਾ ਸੀ। ਪਿਤਾ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਪਿਆਰੇ ਸਨ, ਮੁਹੰਮਦ ਸਾਹਿਬ ਦੇ ਚਾਰ ਯਾਰ ਸਨ। ਚਾਰ ਯਾਰਾਂ ਦੇ ਚੋਂ ਹਜ਼ਰਤ ਅਲੀ ਇੱਕ ਯਾਰ ਹੈ।
ਸਾਰੇ ਸ਼ੀਆ ਮੁਸਲਮਾਨ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ ਹਜ਼ਰਤ ਅਲੀ ਨੂੰ ਦਿੰਦੇ ਨੇ। ਸਾਰੇ ਸੁੰਨੀ ਮੁਸਲਮਾਨ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ ਹਜ਼ਰਤ ਉਮਰ ਨੂੰ ਦਿੰਦੇ ਨੇ। ਈਰਾਨ ਸਾਰੇ ਦਾ ਸਾਰਾ ਸ਼ੀਆ ਮੁਸਲਮਾਨ ਹੈ, ਅਫਗਾਨਿਸਤਾਨ ਵੀ, ਲੇਕਿਨ ਅਰਬ ਸੁੰਨੀ ਨੇ। ਇਹਨਾਂ ਦੇ ਚ ਦੋ ਬਹੁਤ ਵੱਡੇ ਫਿਰਕੇ ਨੇ, ਸ਼ੀਆ, ਸੁੰਨੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਨਮਾਜ਼ ਪੜ੍ਹ ਕੇ ਜਿਉਂ ਘਰ ਦੀ ਤਰਫ ਚਲੇ, ਪੁਰਾਣਾ ਜ਼ਮਾਨਾ, ਅੱਜ ਤੋਂ 1400 ਸਾਲ ਪੁਰਾਣੀ ਗੱਲ, ਤੇ ਅਰਬ ਦੇਸ਼ਾਂ ਦੀ ਗਰਮੀ, ਲੋਕੀ ਕੋਠਿਆਂ ਤੇ ਸੁੱਤੇ ਹੋਏ ਸਨ, ਗਲੀਆਂ ਦੇ ਚਬੂਤਰੇ ਤੇ ਸੁੱਤੇ ਹੋਏ ਸਨ। ਅੰਮ੍ਰਿਤ ਵੇਲੇ ਜ਼ਰਾ ਠੰਡ ਹੋ ਜਾਂਦੀ ਹੈ, ਰੇਤ ਠੰਡੀ ਹੋ ਜਾਂਦੀ ਹੈ, ਹਵਾ ਠੰਡੀ ਹੋ ਜਾਂਦੀ ਹੈ, ਨੀਂਦ ਗਹਿਰੀ ਆਉਂਦੀ ਹੈ। ਇਹਨਾਂ ਸਾਰਿਆਂ ਨੂੰ ਸੁੱਤਾ ਹੋਇਆ ਦੇਖ ਕੇ ਹੁਸੈਨ ਕਹਿੰਦਾ ਹੈ ਆਪਣੇ ਨਾਨੇ ਨੂੰ, ਹਜ਼ਰਤ, ਇਹ ਕਿਤਨੇ ਕਮਬਖਤ ਬਦਨਸੀਬ ਲੋਕ ਨੇ ਔਰ ਕਿਤਨੇ ਮੂਰਖ ਨੇ। ਆਬੇ ਹਯਾਤ ਦੀ ਬਾਰਿਸ਼ ਪਈ ਹੋ ਰਹੀ ਹੈ, ਰੱਬ ਦੀਆਂ ਨਿਆਮਤਾਂ ਦੀ ਬਾਰਿਸ਼ ਹੋ ਰਹੀ ਹੈ, ਇਹ ਸੁੱਤੇ ਪਏ ਨੇ। ਪਤਾ ਹੈ ਮੁਹੰਮਦ ਸਾਹਿਬ ਨੇ ਕੀ ਆਖਿਆ? ਇੱਕ ਦਿਨ ਫਜਰ ਦੀ ਤੂੰ ਨਮਾਜ਼ ਕੀ ਪੜ੍ਹੀ ਹੈ, ਹੁਣ ਤੈਨੂੰ ਸਾਰੇ ਮੂਰਖ ਦਿਖਾਈ ਦੇਣ ਲੱਗ ਪਏ। ਇਹਨੂੰ ਪਚਾ, ਇਹਨੂੰ ਹਜ਼ਮ ਕਰ। ਇਹਨਾਂ ਤੇ ਤਰਸ ਆਣਾ ਚਾਹੀਦਾ ਸੀ, ਮੂਰਖ ਕਹਿਣ ਦੀ ਲੋੜ ਨਹੀਂ। ਇਹਨਾਂ ਤੇ ਦਇਆ ਕਰਨੀ ਚਾਹੀਦੀ ਸੀ। ਛੋਟਾ ਮਾਸੂਮ ਬੱਚਾ ਹੈ, ਗਿਜ਼ਾ ਬੜੀ ਹੈਵੀ ਸੀ, ਹਜ਼ਮ ਨਹੀਂ ਹੋਈ। ਜੇ ਕੋ ਖਾਵੇ, ਜੇ ਕੋ ਭੁੰਚੇ, ਕੋਈ ਖਾਵੇ, ਹਜ਼ਮ ਵੀ ਕਰੇ। ਮੈਂ ਸਿੱਖ ਜਗਤ ਵਿੱਚ ਵੀ ਦੇਖਿਆ, ਮਾੜੀ ਮੋਟੀ ਕਿਧਰੇ ਗੱਲ ਦੀ ਸਮਝ ਪੈ ਜਾਂਦੀ ਹੈ, ਉਹਦੇ ਨਾਲ ਮੱਥਾ ਮਾਰਦੇ ਨੇ, ਉਹਦੇ ਨਾਲ ਮੱਥਾ ਮਾਰਦੇ ਨੇ। ਇਸ ਤਰ੍ਹਾਂ ਦੇ ਮੱਥੇ ਟਕਰਾਉਣ ਵਾਲੇ ਮੈਨੂੰ ਹਰ ਸ਼ਹਿਰ ਦੇ ਵਿੱਚ ਮਿਲਦੇ ਨੇ। ਤੋ ਦੇਖ ਕੇ ਮੈਨੂੰ ਕਹਿਣਾ ਪੈਂਦਾ, ਪਚੀ ਨਹੀਂ, ਹਜ਼ਮ ਨਹੀਂ ਹੋਇਆ। ਮਾੜਾ ਮੋਟਾ ਕੀਤਾ ਹੈ, ਹਜ਼ਮ ਨਹੀਂ ਹੋਇਆ, ਪਚਿਆ ਨਹੀਂ। ਜੇ ਕੋ ਖਾਵੇ, ਜੇ ਕੋ ਭੁੰਚੇ। ਹੁਣ ਮੈਂ ਅਰਜ਼ ਕਰਾਂ, ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਂਦੀ ਹੈ, ਪ੍ਰਭੂ ਦਾ ਨਾਮ ਕੰਨਾਂ ਦੇ ਰਾਹੀਂ ਅੰਦਰ ਜਾਏਗਾ। ਧੁਨ ਉੱਠਦੀ ਹੈ ਪਵਨ ਕਰਕੇ, ਪਵਨ ਦੇ ਟਕਰਾਅ ਨਾਲ, ਨਾਭੀ ਤੋਂ ਹਿਰਦੇ ਤੱਕ, ਹਿਰਦੇ ਤੋਂ ਕੰਠ ਤੱਕ, ਕੰਠ ਤੋਂ ਰਸਨਾ ਤੱਕ ਜ਼ਬਾਨ ਬਿਆਨ ਕਰ ਦਿੰਦੀ। ਜ਼ਬਾਨ ਇੱਕ ਐਸਾ ਆਲਾ ਹੈ ਜੋ ਅੰਦਰ ਦੇ ਭਾਵ ਨੂੰ, ਅੱਖਰਾਂ ਨੂੰ ਪ੍ਰਗਟ ਕਰਕੇ ਰੱਖ ਦਿੰਦੀ।
ਕਥਾ ਸੁਣ ਕੇ ਬਹੁਤ ਜ਼ਿਆਦਾ ਆਨੰਦ ਮਿਲਿਆ, ਦਿਲ ਨੂੰ ਬਹੁਤ ਜ਼ਿਆਦਾ ਸਕੂਨ ਆਇਆ ਔਰ ਜਿੰਨੀ ਖੂਬਸੂਰਤੀ ਦੇ ਨਾਲ ਸੰਤ ਸਿੰਘ Maskeen Ji ਨੇ ਕਥਾ ਬਿਆਨ ਕੀਤੀ ਹੈ, ਯਕੀਨ ਕਰੋ ਉਹਨੂੰ ਬਿਆਨ ਕਰਨਾ ਮੁਸ਼ਕਲ ਹੈਗਾ ਵੈ। ਬੜੇ ਹੀ ਵਧੀਆ ਅੰਦਾਜ਼ ਨਾਲ ਉਹਨਾਂ ਨੇ ਕਥਾ ਬਿਆਨ ਕੀਤੀ ਔਰ ਵਾਕਿਆ ਜਿਹੜਾ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੇ ਹਜ਼ਰਤ ਇਮਾਮ ਹੁਸੈਨ ਦਾ ਬਿਆਨ ਕੀਤਾ ਹੈ। ਆਪਣੇ ਪ੍ਰਚਾਰਕ ਹੋਣ ਦਾ ਉਹਨਾਂ ਨੇ ਹੱਕ ਅਦਾ ਕੀਤਾ ਹੈ। ਇੱਕ ਜਿਹੜਾ ਮਜ਼ਹਬੀ ਪ੍ਰਚਾਰਕ ਹੈ, ਜਿਹੜਾ ਸੰਤ ਹੈ, Gyan ਦੇਣ ਵਾਲਾ ਹੈ, ਉਹਨੂੰ ਇਸੇ ਤਰ੍ਹਾਂ ਹੋਣਾ ਚਾਹੀਦਾ ਹੈਗਾ ਵੈ ਕਿ ਉਹ ਫੂਟ ਪਾਉਣੇ ਵਾਲਾ ਨਾ ਹੋਵੇ, ਬਲਕਿ ਦਿਲਾਂ ਨੂੰ ਮਿਲਾਉਣ ਵਾਲਾ ਹੋਵੇ, ਆਪਸੀ ਪਿਆਰ ਮੁਹੱਬਤ ਵਧਾਉਣ ਵਾਲਾ ਹੋਵੇ। ਸੰਤ ਸਿੰਘ Maskeen Ji ਇਹ ਕੰਮ ਬਾਖੂਬੀ ਆਪਣੀ ਕਥਾ ਦੇ ਜ਼ਰੀਏ ਕਰਦੇ ਸੀਗੇ ਕਿ ਉਹ ਜਿਹੜੇ ਵੀ ਮਜ਼ਹਬ ਦੀ ਗੱਲ ਕਰਦੇ ਸੀਗੇ, ਉਸ ਮਜ਼ਹਬ ਨੂੰ ਬਹੁਤ ਜ਼ਿਆਦਾ ਇੱਜ਼ਤ, ਇਹਤਰਾਮ ਤੇ ਸਤਿਕਾਰ ਦੇ ਕੇ ਗੱਲ ਕਰਦੇ ਸੀਗੇ। ਉਹਨਾਂ ਦੇ ਜਿਹੜੀਆਂ ਚੰਗੀਆਂ ਗੱਲਾਂ ਹੈ, ਉਹ ਬਿਆਨ ਕਰਦੇ ਸੀ। ਜਿਸ ਤਰ੍ਹਾਂ ਉਹਨਾਂ ਨੇ ਇਸ ਕਥਾ ਵਿੱਚ ਵੀ ਇੱਕ ਜਿਹੜੀ ਬੜੀ ਵਧੀਆ ਗੱਲ ਕੀਤੀ ਔਰ ਇਹ ਮੁਸਲਮਾਨਾਂ, ਸਿੱਖਾਂ ਵਾਸਤੇ, ਸਾਰਿਆਂ ਵਾਸਤੇ ਇੱਕ ਸਬਕ ਆਮੋਜ਼ ਗੱਲ ਸੀਗੀ ਅੰਮ੍ਰਿਤ ਵੇਲੇ ਉੱਠਣੇ ਦੀ ਗੱਲ, ਕਿ ਇਸ ਵਾਕਿਏ ਦੇ ਜ਼ਰੀਏ ਉਹਨਾਂ ਨੇ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਅੰਮ੍ਰਿਤ ਵੇਲੇ ਉੱਠਣੇ ਦੇ ਕਿੰਨੇ ਫਾਇਦੇ ਹੈ, ਉਸ ਟਾਈਮ ਉੱਠਣੇ ਦਾ ਕਿੰਨਾ ਰਸ ਮਿਲਦਾ ਹੈਗਾ ਵੈ। ਬੰਦਾ ਆਪਣੇ ਰੱਬ ਨੂੰ ਰਾਜ਼ੀ ਕਰ ਸਕਦਾ ਵੈ। ਜਦੋਂ ਹਨੇਰਾ ਛਾਇਆ ਹੁੰਦਾ ਹੈ ਤੇ ਉਹ ਭਿਖਾਰੀ ਬਣ ਕੇ ਆਪਣੇ ਰੱਬ ਕੋਲੋਂ ਮੰਗਦਾ ਹੈ ਤੇ ਰੱਬ ਉਸ ਤੋਂ ਰਾਜ਼ੀ ਹੋ ਜਾਂਦਾ ਹੈ ਤੇ ਫਿਰ ਉਹ ਬੰਦੇ ਦੁਨੀਆ ਦੇ ਉਜਾਲਿਆਂ ਦੇ ਵਿੱਚ ਦੁਨੀਆ ਤੇ ਰਾਜ ਕਰਦੇ ਹੈ। ਜਿਹੜੇ ਹਨੇਰਿਆਂ ਵਿੱਚ, ਤਾਰੀਕੀ ਵਿੱਚ ਆਪਣੇ ਰੱਬ ਅੱਗੇ ਝੁਕਦੇ ਹੈ, ਉਹਦੇ ਕੋਲ ਰੋ ਕੇ ਮੰਗਦੇ ਹੈ, ਆਪਣੀਆਂ ਗੁਨਾਹਾਂ ਦੀ ਬਖਸ਼ਿਸ਼ ਕਰਵਾਉਂਦੇ ਹੈਗੇ ਹੈ, ਦਿਨ ਦੇ ਉਜਾਲਿਆਂ 'ਚ ਉਹ ਰਾਜ ਕਰਦੇ ਹੈਗੇ ਹੈ। ਤੇ ਅੰਮ੍ਰਿਤ ਵੇਲੇ ਉੱਠਣਾ ਜਿਹੜਾ ਸਭ ਤੋਂ ਔਖਾ ਕੰਮ ਹੈ, ਕਿਉਂਕਿ ਉਸ ਟਾਈਮ ਇਨਸਾਨ ਗਹਿਰੀ ਨੀਂਦ 'ਚ ਹੁੰਦਾ ਹੈ ਤੇ ਸ਼ੈਤਾਨ ਜਿਹੜਾ ਵੈ ਉਹਦੇ ਉੱਤੇ ਨੀਂਦ ਦਾ ਗਲਬਾ ਹੋਰ ਚੜ੍ਹਾ ਦਿੰਦਾ ਹੈ ਕਿ ਇਹ ਆਪਣੇ ਰੱਬ ਦੇ ਸਾਹਮਣੇ ਨਾ ਜਾ ਸਕੇ, ਆਪਣੇ ਗੁਨਾਹਾਂ ਦੀ ਮਾਫੀ ਨਾ ਮੰਗ ਸਕੇ, ਇਹ ਕਾਮਯਾਬੀਆਂ ਨਾ ਹਾਸਲ ਕਰ ਸਕੇ, ਇਹ ਸਿਰਫ ਮੇਰੇ ਪਿੱਛੇ ਲੱਗਾ ਰਵੇ, ਮੈਂ ਇਹਦੇ ਜ਼ਿਹਨ 'ਚ ਵਸਵਸੇ ਪਾਉਂਦਾ ਰਵਾਂ, ਅੱਲਾ ਤੋਂ ਇਹਦਾ ਯਕੀਨ ਚੁੱਕਦਾ ਰਵਾਂ। ਇਸ ਲਈ ਉਸ ਟਾਈਮ ਉੱਠਣਾ ਸਭ ਤੋਂ ਔਖਾ ਹੈ ਅੰਮ੍ਰਿਤ ਵੇਲੇ, ਲੇਕਿਨ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਸ ਟਾਈਮ ਉੱਠ ਕੇ ਆਪਣੇ ਰੱਬ ਨੂੰ ਰਾਜ਼ੀ ਕਰੀਏ। ਜੇ ਰੱਬ ਰਾਜ਼ੀ ਹੋ ਜਾਏ ਤੇ ਦੁਨੀਆ ਵੀ ਮਿਲ ਜਾਂਦੀ ਹੈ ਤੇ ਆਖਰਤ ਵੀ ਸੰਵਰ ਜਾਂਦੀ ਹੈ। ਵੀਰੋ, ਤੁਹਾਡਾ ਇਸ ਕਥਾ ਬਾਰੇ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।